ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਹੁਣੇ ਹੁਣੇ ਜਿਹੜੀ ਨਿਊਜ਼ ਸਾਡੇ ਸਾਹਮਣੇ ਆਈ ਹੈ, ਉਹ ਇਹ ਹੈ ਕਿ ਨਛੱਤਰ ਗਿੱਲ ਵਾਲੇ ਵਿਵਾਦ ਤੋਂ ਬਾਅਦ ਹੁਣ Roshan Prince ਨੇ ਸੋਸ਼ਲ ਮੀਡੀਆ ਨੂੰ ਅਲਵਿਦਾ ਕਹਿ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨੋ ਮੋਰ ਪੋਸਟ ਤੇ ਲਾਸਟ ਪੋਸਟ ਕਰਕੇ ਉਸਨੇ ਜੋ ਇੱਕ ਪੋਸਟਰ ਪੋਸਟ ਕੀਤਾ ਆਪਣੇ ਸੋਸ਼ਲ ਮੀਡੀਆ ਤੇ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਬਹੁਤ ਵਿਵਾਦ ਜਿਹੜਾ ਅਸੀਂ ਦੇਖਿਆ ਕਿ ਨਛੱਤਰ ਗਿੱਲ ਦੇ ਗਾਣੇ ਤੇ Roshan Prince, ਮਾਸਟਰ ਸਲੀਮ ਤੇ ਯੁਵਰਾਜ ਹੰਸ ਨੇ ਜੋ ਐਕਟ ਕੀਤਾ ਸੀਗਾ, ਜੋ ਮਸਤੀ ਫਨ ਕਰਦੇ ਹੋਏ ਨਜ਼ਰ ਆਏ, ਉਹ ਕਾਫੀ ਵਿਵਾਦਾਂ ਦੇ ਵਿੱਚ ਘਿਰੀ, ਜਿਸ ਤੋਂ ਬਾਅਦ ਰਿਐਕਸ਼ਨਸ ਆਏ ਨਛੱਤਰ ਗਿੱਲ ਦੇ ਵੀ। ਸਾਰੀ ਇੰਡਸਟਰੀ ਨੇ ਜੋ ਨਛੱਤਰ ਗਿੱਲ ਨੂੰ ਸਪੋਰਟ ਵੀ ਕੀਤੀ ਹੈ ਔਰ ਬਾਕੀ ਆਰਟਿਸਟਾਂ ਨੂੰ ਵੀ ਸਪੋਰਟ ਕੀਤੀ, ਕਿਉਂਕਿ ਉਹਨਾਂ ਦਾ ਜਿਹੜਾ ਵੀਡੀਓ ਸ਼ੇਅਰ ਕਰਨ ਦਾ ਮਕਸਦ ਸੀ ਕੋਈ ਗਲਤ ਨਹੀਂ ਸੀ। ਸੋ ਉਹਨਾਂ ਨੇ ਦੱਸਿਆ ਵੀ ਹੈ ਕਿ ਅਸੀਂ ਜਸਟ ਮਜ਼ਾਕ ਕਰ ਰਹੇ ਸੀਗੇ, ਮਸਤੀ ਕਰ ਰਹੇ ਸੀਗੇ ਸੈੱਟ ਤੇ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸ ਤੋਂ ਬਾਅਦ ਮਾਫੀ ਵੀ ਮੰਗੀ ਤਿੰਨਾਂ ਆਰਟਿਸਟਾਂ ਨੇ ਨਛੱਤਰ ਗਿੱਲ ਦੇ ਕੋਲੋਂ ਔਰ ਨਛੱਤਰ ਗਿੱਲ ਨੇ ਫਿਰ ਉਸ ਤੋਂ ਬਾਅਦ ਮਾਫ ਵੀ ਕੀਤਾ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਇਸ ਚੀਜ਼ ਨੂੰ ਦੇਖ ਵੀ ਰਹੇ ਨੇ, ਆਬਜ਼ਰਵ ਵੀ ਕਰ ਰਹੇ ਨੇ, ਲੇਕਿਨ ਉਸ ਤੋਂ ਬਾਅਦ ਹੁਣੇ ਹੀ ਇੱਕ ਖਬਰ ਜਿਹੜੀ ਸਾਹਮਣੇ ਆਉਂਦੀ ਕਿ Roshan Prince ਜਿਹੜੇ ਨੇ ਉਹ ਸੋਸ਼ਲ ਮੀਡੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਕਿ Roshan Prince ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗੀਤ ਦਿੱਤੇ ਨੇ। ਬਹੁਤ ਸਾਰੇ ਰਿਲੀਜੀਅਸ ਗੀਤਾਂ ਦੇ ਨਾਲ ਹੁਣ ਜਿਹੜੇ ਨੇ ਉਹ ਅਕਸਰ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ ਔਰ ਵਿਚਰ ਵੀ ਰਹੇ ਨੇ ਤੇ ਉਹ ਧਾਰਮਿਕ ਗੀਤਾਂ ਦੇ ਨਾਲ ਇੰਡਸਟਰੀ ਦੇ ਵਿੱਚ ਚੱਲ ਰਹੇ ਨੇ। ਲੇਕਿਨ ਇੱਕਦਮ ਉਹਨਾਂ ਦਾ ਇੰਸਟਾਗ੍ਰਾਮ ਜਾਂ ਫਿਰ ਕਹਿ ਸਕਦੇ ਸੋਸ਼ਲ ਮੀਡੀਆ ਤੋਂ ਗਾਇਬ ਹੋਣ ਦਾ ਆਖਿਰ ਕੀ ਕਾਰਨ ਹੈ, ਕੀ ਰੀਜ਼ਨ ਹੋ ਸਕਦਾ ਹੈ, ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈ। ਲੇਕਿਨ ਜਦੋਂ ਹੀ ਅਪਡੇਟ ਆਏਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਫਿਲਹਾਲ ਦੇ ਲਈ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਬਾਏ ਬਾਏ ਕਰ ਦਿੱਤੀ ਹੈ। ਰੀਜ਼ਨ ਕੀ ਹੈ ਇਹ ਤੁਹਾਨੂੰ ਜਲਦ ਦੱਸਾਂਗੇ ਜਿੱਦਾਂ ਹੀ ਸਾਡੇ ਤੱਕ ਪਹੁੰਚੇਗਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਹੁਣੇ ਹੁਣੇ ਜਿਹੜੀ ਨਿਊਜ਼ ਸਾਡੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਨਛੱਤਰ ਗਿੱਲ ਵਾਲੇ ਵਿਵਾਦ ਤੋਂ ਬਾਅਦ ਹੁਣ Roshan Prince ਨੇ ਸੋਸ਼ਲ ਮੀਡੀਆ ਨੂੰ ਅਲਵਿਦਾ ਕਹਿ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨੋ ਮੋਰ ਪੋਸਟ ਤੇ ਲਾਸਟ ਪੋਸਟ ਕਰਕੇ ਉਸਨੇ ਜੋ ਇੱਕ ਪੋਸਟਰ ਪੋਸਟ ਕੀਤਾ ਆਪਣੇ ਸੋਸ਼ਲ ਮੀਡੀਆ ਤੇ, ਕਿਉਂਕਿ ਹਾਲ ਹੀ ਦੇ ਵਿੱਚ ਇੱਕ ਬਹੁਤ ਵਿਵਾਦ ਜਿਹੜਾ ਅਸੀਂ ਦੇਖਿਆ ਕਿ ਨਛੱਤਰ ਗਿੱਲ ਦੇ ਗਾਣੇ ਤੇ Roshan Prince, ਮਾਸਟਰ ਸਲੀਮ ਤੇ ਯੁਵਰਾਜ ਹੰਸ ਨੇ ਜੋ ਐਕਟ ਕੀਤਾ ਸੀਗਾ, ਜੋ ਮਸਤੀ ਫਨ ਕਰਦੇ ਹੋਏ ਨਜ਼ਰ ਆਏ, ਉਹ ਕਾਫੀ ਵਿਵਾਦਾਂ ਦੇ ਵਿੱਚ ਘਿਰੀ, ਜਿਸ ਤੋਂ ਬਾਅਦ ਰਿਐਕਸ਼ਨਸ ਆਏ ਨਛੱਤਰ ਗਿੱਲ ਦੇ ਵੀ। ਸਾਰੀ ਇੰਡਸਟਰੀ ਨੇ ਜੋ ਨਛੱਤਰ ਗਿੱਲ ਨੂੰ ਸਪੋਰਟ ਵੀ ਕੀਤੀ ਹੈ ਔਰ ਬਾਕੀ ਆਰਟਿਸਟਾਂ ਨੂੰ ਵੀ ਸਪੋਰਟ ਕੀਤੀ, ਕਿਉਂਕਿ ਉਹਨਾਂ ਦਾ ਜਿਹੜਾ ਵੀਡੀਓ ਸ਼ੇਅਰ ਕਰਨ ਦਾ ਮਕਸਦ ਸੀ ਕੋਈ ਗਲਤ ਨਹੀਂ ਸੀ। ਸੋ ਉਹਨਾਂ ਨੇ ਦੱਸਿਆ ਵੀ ਹੈ ਕਿ ਅਸੀਂ ਜਸਟ ਮਜ਼ਾਕ ਕਰ ਰਹੇ ਸੀਗੇ, ਮਸਤੀ ਕਰ ਰਹੇ ਸੀਗੇ ਸੈੱਟ ਤੇ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਸ ਤੋਂ ਬਾਅਦ ਮਾਫੀ ਵੀ ਮੰਗੀ ਤਿੰਨਾਂ ਆਰਟਿਸਟਾਂ ਨੇ ਨਛੱਤਰ ਗਿੱਲ ਦੇ ਕੋਲੋਂ ਔਰ ਨਛੱਤਰ ਗਿੱਲ ਨੇ ਫਿਰ ਉਸ ਤੋਂ ਬਾਅਦ ਮਾਫ ਵੀ ਕੀਤਾ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਇਸ ਚੀਜ਼ ਨੂੰ ਦੇਖ ਵੀ ਰਹੇ ਨੇ, ਆਬਜ਼ਰਵ ਵੀ ਕਰ ਰਹੇ ਨੇ, ਲੇਕਿਨ ਉਸ ਤੋਂ ਬਾਅਦ ਹੁਣੇ ਹੀ ਇੱਕ ਖਬਰ ਜਿਹੜੀ ਸਾਹਮਣੇ ਆਉਂਦੀ ਕਿ Roshan Prince ਜਿਹੜੇ ਨੇ ਉਹ ਸੋਸ਼ਲ ਮੀਡੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਕਿਉਂਕਿ ਸਾਨੂੰ ਸਭ ਨੂੰ ਪਤਾ ਹੈ ਕਿ Roshan Prince ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਹਿੱਟ ਗੀਤ ਦਿੱਤੇ ਨੇ। ਬਹੁਤ ਸਾਰੇ ਰਿਲੀਜੀਅਸ ਗੀਤਾਂ ਦੇ ਨਾਲ ਹੁਣ ਜਿਹੜੇ ਨੇ ਉਹ ਅਕਸਰ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ ਔਰ ਵਿਚਰ ਵੀ ਰਹੇ ਨੇ ਤੇ ਉਹ ਧਾਰਮਿਕ ਗੀਤਾਂ ਦੇ ਨਾਲ ਇੰਡਸਟਰੀ ਦੇ ਵਿੱਚ ਚੱਲ ਰਹੇ ਨੇ। ਲੇਕਿਨ ਇੱਕਦਮ ਉਹਨਾਂ ਦਾ ਇੰਸਟਾਗ੍ਰਾਮ ਜਾਂ ਫਿਰ ਕਹਿ ਸਕਦੇ ਸੋਸ਼ਲ ਮੀਡੀਆ ਤੋਂ ਗਾਇਬ ਹੋਣ ਦਾ ਆਖਿਰ ਕੀ ਕਾਰਨ ਹੈ, ਕੀ ਰੀਜ਼ਨ ਹੋ ਸਕਦਾ ਹੈ, ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈ। ਲੇਕਿਨ ਜਦੋਂ ਹੀ ਅਪਡੇਟ ਆਏਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਫਿਲਹਾਲ ਦੇ ਲਈ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਬਾਏ ਬਾਏ ਕਰ ਦਿੱਤੀ ਹੈ। ਰੀਜ਼ਨ ਕੀ ਹੈ ਇਹ ਤੁਹਾਨੂੰ ਜਲਦ ਦੱਸਾਂਗੇ ਜਿੱਦਾਂ ਹੀ ਸਾਡੇ ਤੱਕ ਪਹੁੰਚੇਗਾ।